ਪੰਜਾਬ ਸਰਕਾਰ ਨੇ ਪਨਬਸ ਕੰਟਰੈਕਟ ਵਰਕਰਾਂ ਦੀ ਤਨਖਾਹ ਵਿੱਚ ਪੰਜ ਪ੍ਰਤੀਸ਼ਤ ਵਾਧਾ ਕੀਤਾ ਹੈ। ਇਸ ਦੇ ਲਾਭ ਸਿਰਫ ਉਹਨਾਂ ਲੋਕਾਂ ਨੂੰ ਹੀ ਮਿਲੇਗਾ ਜੋ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੱਕ ਇੱਕ ਸਾਲ ਪੂਰਾ ਕਰ ਚੁੱਕੇ ਹਨ। ਇਸ ਸੰਬੰਧੀ ਸਰਕਾਰ ਵੱਲੋਂ ਹੁਕਮ ਜਾਰੀ ਕੀਤੇ ਗਏ ਹਨ। ਇਸ ਹੁਕਮ ਦਾ ਲਾਭ ਵਰਕਸ਼ਾਪ ਵਿੱਚ ਕੰਮ ਕਰਨ ਵਾਲੇ ਬੱਸ ਡਰਾਈਵਰਾਂ, ਕੰਡਕਟਰਾਂ ਅਤੇ ਕਰਮਚਾਰੀਆਂ ਨੂੰ ਮਿਲੇਗਾ। ਉਪਰੋਕਤ ਹੁਕਮ ਇਸ ਮਹੀਨੇ ਤੋਂ ਲਾਗੂ ਹੋ ਜਾਣਗੇ। ਜਾਣਕਾਰੀ ਅਨੁਸਾਰ ਕਰਮਚਾਰੀ ਲੰਬੇ ਸਮੇਂ ਤੋਂ ਤਨਖਾਹ ਵਾਧੇ ਦੀ ਮੰਗ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਘੱਟ ਤਨਖਾਹ ਤੇ ਕੰਮ ਕਰਨ ਵਿੱਚ ਮੁਸ਼ਕਲ ਆ ਰਹੀ ਸੀ, ਘਰ ਦੇ ਖਰਚੇ ਚਲਾਉਣੇ ਔਖੇ ਹੋਏ ਸਨ। ਕਰਮਚਾਰੀਆਂ ਨੇ ਕਈ ਵਾਰ ਹੜਤਾਲ ਵੀ ਕੀਤੀ, ਜਿਸ ਤੋਂ ਬਾਅਦ ਇਸ ਸੰਬੰਧੀ ਇੱਕ ਪ੍ਰਸਤਾਵ ਡਾਇਰੈਕਟਰ ਬੋਰਡ ਦੀ ਮੀਟਿੰਗ ਵਿੱਚ ਲਿਆਂਦਾ ਗਿਆ, ਜਿਸ ਨੂੰ ਸਰਬਸੰਮਤੀ ਨਾਲ ਪਾਸ ਕਰ ਦਿੱਤਾ ਗਿਆ ਹੈ। ਹੁਕਮ ਦੀ ਇੱਕ ਕਾਪੀ ਸੱਤ ਵਿਭਾਗਾਂ ਨੂੰ ਜਾਰੀ ਕਰ ਦਿੱਤੀ ਗਈ ਹੈ। ਪੰਜਾਬ ਰੋਡਵੇਜ਼, ਪਨਬਸ ਅਤੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦੀ ਮੀਟਿੰਗ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਅਗਵਾਈ ਹੇਠ ਹੋਈ। ਇਸ ਦੌਰਾਨ ਕਰਮਚਾਰੀਆਂ ਨੂੰ ਸੇਵਾ ਨਿਯਮਾਂ ਤਹਿਤ ਸਥਾਈ ਕਰਨ ਲਈ ਨੀਤੀ ਬਣਾਉਣ ਤੇ ਸਹਿਮਤੀ ਬਣੀ ਹੈ। ਇਸ ਸੰਬੰਧੀ ਫਾਈਲ ਪੰਜਾਬ ਦੇ ਐਡਵੋਕੇਟ ਜਨਰਲ ਨੂੰ ਭੇਜੀ ਜਾਵੇਗੀ। ਪੱਚੀ ਜਨਵਰੀ ਨੂੰ ਟਰਾਂਸਪੋਰਟ ਮੰਤਰੀ ਅਤੇ ਹੋਰ ਸੀਨੀਅਰ ਅਧਿਕਾਰੀਆਂ ਮੀਟਿੰਗ ਤੋਂ ਬਾਅਦ ਕਾਨੂੰਨੀ ਨਿਯਮਾਂ ਅਨੁਸਾਰ ਤਿੰਨ ਫਰਵਰੀ ਨੂੰ ਯੂਨੀਅਨ ਨਾਲ ਇੱਕ ਹੋਰ ਮੀਟਿੰਗ ਕੀਤੀ ਜਾਵੇਗੀ ਅਤੇ ਨੀਤੀ ਤੇ ਸਹਿਮਤੀ ਬਣਾਈ ਜਾਵੇਗੀ। ਅਤੇ ਹੁਣ ਪੰਜਾਬ ਸਰਕਾਰ ਨੇ ਪਨਬਸ ਕੰਟਰੈਕਟ ਵਰਕਰਾਂ ਦੀ ਤਨਖਾਹ ਵਿੱਚ ਪੰਜ ਪ੍ਰਤੀਸ਼ਤ ਵਾਧਾ ਕੀਤਾ ਹੈ। ਇਸ ਦੇ ਲਾਭ ਸਿਰਫ ਉਹਨਾਂ ਲੋਕਾਂ ਨੂੰ ਮਿਲਣਗੇ ਜੋ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੱਕ ਇੱਕ ਸਾਲ ਪੂਰਾ ਕਰ ਚੁੱਕੇ ਹਨ। ਕੇਂਦਰੀ ਮੰਤਰੀ ਮੰਡਲ ਨੇ ਵੀਰਵਾਰ ਨੂੰ ਇੱਕ ਵੱਡੇ ਫੈਸਲੇ ਵਿੱਚ ਕੇਂਦਰ ਸਰਕਾਰ ਦੇ ਕਰਮਚਾਰੀਆਂ ਦੀ ਤਨਖਾਹ ਅਤੇ ਪੈਨਸ਼ਨਾਂ ਦੇ ਭੱਤਿਆਂ ਵਿੱਚ ਸੋਧ ਕਰਨ ਲਈ ਅੱਠਵੇਂ ਤਨਖਾਹ ਕਮਿਸ਼ਨ ਦੇ ਗਠਨ ਦਾ ਫੈਸਲਾ ਕੀਤਾ ਹੈ। ਸੂਚਨਾ ਅਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਕਿ ਅੱਠਵੇਂ ਤਨਖਾਹ ਕਮਿਸ਼ਨ ਦੇ ਗਠਨ ਦਾ ਫੈਸਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਹੋਈ ਕੈਬਨਿਟ ਮੀਟਿੰਗ ਵਿੱਚ ਲਿਆ ਗਿਆ। ਜ਼ਿਕਰਯੋਗ ਹੈ ਕਿ ਸੱਤਵੇਂ ਤਨਖਾਹ ਕਮਿਸ਼ਨ ਦਾ ਗਠਨ ਦੋ ਹਜ਼ਾਰ ਸੋਲਾਂ ਵਿੱਚ ਕੀਤਾ ਗਿਆ ਸੀ। ਇਸ ਦਾ ਕਾਰਜਕਾਲ ਦੋ ਹਜ਼ਾਰ ਛੱਬੀ ਵਿੱਚ ਖਤਮ ਹੋ ਰਿਹਾ ਹੈ। ਵੈਸ਼ਨਵ ਨੇ ਕਿਹਾ ਕਿ ਕਮਿਸ਼ਨ ਦੇ ਚੇਅਰਮੈਨ ਅਤੇ ਦੋ ਮੈਂਬਰਾਂ ਦੀ ਨਿਯੁਕਤੀ ਜਲਦ ਕਰ ਦਿੱਤੀ ਜਾਵੇਗੀ। ਕੇਂਦਰ ਸਰਕਾਰ ਦੇ ਇਸ ਫੈਸਲੇ ਤੋਂ ਬਾਅਦ ਦੇਸ਼ ਭਰ ਦੇ ਲੱਖਾਂ ਸਰਕਾਰੀ ਕਰਮਚਾਰੀਆਂ ਦੀ ਤਨਖਾਹ 'ਚ ਬੰਪਰ ਵਾਧਾ ਹੋ ਸਕਦਾ ਹੈ। ਫੈਸਲੇ ਦੀ ਜਾਣਕਾਰੀ ਦਿੰਦੇ ਹੋਏ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਕਰਮਚਾਰੀਆਂ ਦੀ ਤਨਖਾਹ ਨੂੰ ਸੋਧਣ ਲਈ ਅੱਠਵੇਂ ਤਨਖਾਹ ਕਮਿਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੱਡਾ ਐਲਾਨ ਕੀਤਾ ਹੈ। ਤਾਜ਼ਾ ਐਲਾਨ ਵਿੱਚ ਜਸਟਿਨ ਟਰੂਡੋ ਨੇ ਕਿਹਾ ਕਿ ਉਹ ਅਗਲੀਆਂ ਆਮ ਚੋਣਾਂ ਵਿੱਚ ਹਿੱਸਾ ਨਹੀਂ ਲੈਣਗੇ। ਕੈਨੇਡਾ ਵਿੱਚ ਆਮ ਚੋਣਾਂ ਇਸ ਸਾਲ ਅਕਤੂਬਰ ਵਿੱਚ ਹੋਣੀਆਂ ਹਨ, ਪਰ ਇਹ ਤੈਅ ਸਮੇਂ ਤੋਂ ਪਹਿਲਾਂ ਹੀ ਹੋ ਸਕਦੀਆਂ ਹਨ। ਟਰੂਡੋ ਨੇ ਬੁੱਧਵਾਰ ਨੂੰ ਓਟਵਾ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਮੈਂ ਆਉਣ ਵਾਲੀਆਂ ਚੋਣਾਂ ਵਿੱਚ ਨਹੀਂ ਲੜਾਂਗਾ, ਇਹ ਮੇਰਾ ਫੈਸਲਾ ਹੈ। ਇਹ ਬਿਆਨ ਅਜਿਹੇ ਸਮੇਂ ਵਿੱਚ ਆਇਆ ਹੈ ਜਦੋਂ ਜਸਟਿਨ ਟਰੂਡੋ ਕੈਨੇਡੀਅਨ ਸੂਬਿਆਂ ਦੇ ਮੁਖੀਆਂ ਨਾਲ ਅਮਰੀਕਾ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਸੁਲ੍ਹਾ ਕਰਨ ਦੀ ਰਣਨੀਤੀ ਤੇ ਚਰਚਾ ਕਰ ਰਹੇ ਹਨ। ਤਰਵੰਜਾ ਸਾਲ ਦੇ ਟਰੂਡੋ ਨੇ ਆਪਣੇ ਸਿਆਸੀ ਭਵਿੱਖ ਬਾਰੇ ਅਨਿਸ਼ਚਿਤਤਾ ਜ਼ਾਹਰ ਕਰਦਿਆਂ ਕਿਹਾ ਕਿ ਮੈਂ ਭਵਿੱਖ ਵਿੱਚ ਕੀ ਕਰਾਂਗਾ, ਇਸ ਬਾਰੇ ਬਹੁਤਾ ਹਜੇ ਕੁਝ ਸੋਚਿਆ ਨਹੀਂ ਹੈ। ਫਿਲਹਾਲ ਮੈਂ ਉਸ ਕੰਮ ਤੇ ਧਿਆਨ ਦੇ ਰਿਹਾ ਹਾਂ ਜੋ ਕੈਨੇਡੀਅਨਾਂ ਨੇ ਮੇਰੇ ਲਈ ਚੁਣਿਆ ਹੈ। ਦੱਸ ਦਈਏ ਕਿ ਜਸਟਿਨ ਟਰੂਡੋ ਨੇ ਪਹਿਲੀ ਵਾਰ ਦੋ ਹਜ਼ਾਰ ਅੱਠ ਵਿੱਚ ਕਿਊਬਿਕ ਦੇ ਪੈਪੀਨਿਓ ਹਲਕੇ ਤੋਂ ਚੁਣੇ ਗਏ ਸਨ। ਇਸ ਤੋਂ ਬਾਅਦ ਉਹਨਾਂ ਨੇ ਸ਼ਾਨਦਾਰ ਜਿੱਤ ਨਾਲ ਦੋ ਹਜ਼ਾਰ ਪੰਦਰਾਂ ਵਿੱਚ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਿਆ। ਹਾਲਾਂਕਿ ਦੋ ਹਜ਼ਾਰ ਉੱਨੀ ਅਤੇ ਇੱਕੀ ਦੀਆਂ ਚੋਣਾਂ ਵਿੱਚ ਉਹ ਬਹੁਮਤ ਹਾਸਲ ਨਹੀਂ ਕਰ ਸਕੇ। ਦੱਸ ਦਈਏ ਕਿ ਛੇ ਜਨਵਰੀ ਨੂੰ ਜਸਟਿਨ ਟਰੂਡੋ ਨੇ ਐਲਾਨ ਕੀਤਾ ਸੀ ਕਿ ਉਹ ਲਿਬਰਲ ਪਾਰਟੀ ਦਾ ਨਵਾਂ ਨੇਤਾ ਚੁਣੇ ਜਾਣ ਤੋਂ ਬਾਅਦ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਪਾਰਟੀ ਦੀ ਲੀਡਰਸ਼ਿਪ ਚੋਣ ਪ੍ਰਕਿਰਿਆ ਨੌਂ ਮਾਰਚ ਨੂੰ ਖਤਮ ਹੋ ਜਾਵੇਗੀ ਅਤੇ ਨਵੇਂ ਨੇਤਾ ਦੀ ਚੋਣ ਨਾਲ ਟਰੂਡੋ ਦੀ ਥਾਂ ਕੋਈ ਹੋਰ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲ ਲਵੇਗਾ। ਲਿਬਰਲ ਪਾਰਟੀ ਦੇ ਕਈ ਆਗੂਆਂ ਨੇ ਰਸਮੀ ਤੌਰ ਤੇ ਆਪਣੇ ਦਾਅਵੇ ਪੇਸ਼ ਕੀਤੇ ਹਨ। ਲਿਬਰਲ ਪਾਰਟੀ ਨੂੰ ਹਾਲ ਹੀ ਦੇ ਮਹੀਨਿਆਂ ਵਿੱਚ ਵੀਹ ਫੀਸਦੀ ਤੋਂ ਘੱਟ ਸਮਰਥਨ ਮਿਲਿਆ ਹੈ। ਇਹ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਤੋਂ ਕਰੀਬ ਪੱਚੀ ਫੀਸਦੀ ਅੰਕਾਂ ਨਾਲ ਪਿੱਛੇ ਹੈ। ਟਰੂਡੋ ਦਾ ਇਹ ਫੈਸਲਾ ਕੈਨੇਡੀਅਨ ਸਿਆਸਤ ਵਿੱਚ ਇੱਕ ਅਹਿਮ ਮੋੜ ਲਿਆਵੇਗਾ, ਜਿੱਥੇ ਲਿਬਰਲ ਪਾਰਟੀ ਨੂੰ ਨਵੀਂ ਲੀਡਰਸ਼ਿਪ ਨਾਲ ਨਵੀਂ ਦਿਸ਼ਾ ਵਿੱਚ ਅੱਗੇ ਵਧਣ ਦੀ ਚੁਣੌਤੀ ਹੋਵੇਗੀ। ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੇ ਅੰਤ ਵਿੱਚ ਟਰੂਡੋ ਨੂੰ ਪਾਰਟੀ ਅੰਦਰ ਵੱਧ ਰਹੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਿਆ। ਸੋਲਾਂ ਦਸੰਬਰ ਨੂੰ ਵਿੱਤ ਮੰਤਰੀ ਵਜੋਂ ਕ੍ਰਿਸਟੀਆ ਫਰੀਲੈਂਡ ਦੇ ਅਸਤੀਫੇ ਨੇ ਪ੍ਰਧਾਨ ਮੰਤਰੀ ਵਿੱਚ ਅਸਥਿਰਤਾ ਨੂੰ ਹੋਰ ਵਧਾ ਦਿੱਤਾ। ਇਸ ਤੋਂ ਬਾਅਦ ਕਰੀਬ ਸੌ ਸੰਸਦ ਮੈਂਬਰਾਂ ਨੇ ਟਰੂਡੋ ਦੇ ਜਲਦੀ ਅਸਤੀਫੇ ਦੀ ਮੰਗ ਕੀਤੀ। ਆਖਰਕਾਰ ਜਸਟਿਨ ਟਰੂਡੋ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਸਮਰਥਨ ਵਿੱਚ ਰੋਡ ਸ਼ੋਅ ਕੱਢਿਆ। ਰੋਡ ਸ਼ੋਅ ਵਿੱਚ ਵੱਡੀ ਗਿਣਤੀ ਵਿੱਚ ਆਪ ਵਰਕਰਾਂ ਅਤੇ ਸਮਰਥਕ ਲੋਕਾਂ ਨੇ ਸ਼ਮੂਲੀਅਤ ਕੀਤੀ। ਲੋਕਾਂ ਨੇ ਨਾਅਰੇਬਾਜ਼ੀ ਲਾ ਕੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਉਮੀਦਵਾਰ ਦਾ ਸਵਾਗਤ ਕੀਤਾ। ਸੀਐਮ ਭਗਵੰਤ ਮਾਨ ਨੇ ਪਾਰਟੀ ਦੀ ਵੱਡੀ ਜਿੱਤ ਦਾ ਦਾਅਵਾ ਕਰਦਿਆਂ ਕਿਹਾ ਕਿ ਅੱਜ ਲੋਕਾਂ ਦੀ ਭਾਰੀ ਭੀੜ ਨੇ ਸਾਬਤ ਕਰ ਦਿੱਤਾ ਹੈ ਕਿ ਦਿੱਲੀ ਦੇ ਲੋਕਾਂ ਨੇ ਮੁੜ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਜਾ ਰਹੇ ਹਨ।
दिल्ली की जनता ने पहले तीन बार बहुत भारी प्रचंड बहुमत से आम आदमी पार्टी को चुना और सबसे बड़ी बात यह कि दो हज़ार बीस में अरविंद केजरीवाल जी ने दो महीने पहले, चुनाव के दो महीने पहले आके टीवी पर आके बोला कि अगर दिल्ली वालों को मेरे काम पसंद आए तो वोट देना, वरना वोट मत देना। ये बात कहने के लिए जिगरा चाहिए, ये कोई नेता नहीं कह सकता। जिसने किया हो काम, उस जिसके अंदर कॉन्फिडेंस हो वही कह सकता है। तो इस बार भी दिल्ली में जो है लोग जो है बिल्कुल रेडी हैं, पांच तारीख को झाड़ू चलेगी और एक बार फिर से यानी कि चौथी बार अरविंद केजरीवाल जी लोगों के दिलों के मुख्यमंत्री बनने वाले।
कांग्रेस भी चुनाव लड़ रही है, इंडिया अलायंस में रही है, बहुत आक्रामक तरीके से प्रहार कर रही है, अरविंद केजरीवाल को एंटी नेशनल तक बोला जा रहा है। किस तरह से कांग्रेस की भूमिका देखते हैं आप?
कांग्रेस की क्या बात करेंगे, कितनी सीटें उनकी, इससे पहले कितनी थी, क्या बात कर रहे हो उनकी, टाइम वेस्ट है। कांग्रेस अपना रिकॉर्ड कायम रखेगी, कांग्रेस को कोई नुकसान नहीं होने वाला इस अ, विधानसभा चुनाव में उनका उतना ही रहेगा, वो अपना रिकॉर्ड मेंटेन रखेंगे।
सर, राहुल गांधी ने कहा है कि पीएम मोदी और केजरीवाल दोनों एक जैसे ही वादे करते हैं, दोनों झूठे वादे करते हैं।
मैंने आपको बोला ना, उनको बोलो कि पहले खाता तो खोल लो देश की राजधानी में, उसके बाद बोल लेना। जहां राहुल गांधी जी, जहां सोनिया गांधी जी, जहां खड़गे जी, जहां ये रहते हैं, इनके घर हैं, वहां का एमएलए पिछले तीन बार से केजरीवाल है। इसका मतलब चलो इन्होंने तो क्या वोट डालना होगा, इनके माली, इनके रसोई खानसा में भी वोट नहीं देते होंगे इनको।
सर, यमुना के मुद्दे पे बीजेपी सर घेर रही है सर।
आरोप यही लगता है कि बीजेपी के कैंडिडेट कैश बांट रहे हैं, आम आदमी पार्टी के
बिल्कुल शरेआम बांट रहे हैं। प्रवेश वर्मा शरेआम कैश, जूते, जैकेट, चेन, सोने की चैन, तो शरेआम बांट रहे हैं। हमने इलेक्शन कमीशन में मैं भी गया था, दो बार शिकायत करके आए हैं कि ये क्या हो रहा है मतलब। लेकिन ऐसा है कि इनको ये लगता है कि लोग बिकाऊ हैं, इनको लगता है लोगों को खरीद लेंगे अब। तो ये लोग बिकाऊ नहीं है, ये ये लोगों का जमीर खरीदना चाहते हैं। दिल्ली के लोग जो हैं वो सियाने लोग हैं, उन्होंने ही यहां से इस पार्टी का जाग लगाया था। देखो, दही जितना मर्जी जगाना हो, दही जितना मर्जी जमाना हो, जाग का तो एक चम्मच चाहिए, तो चम्मच दिल्ली से मिला तो हमने पंजाब में दही जमा लिया।
मान साहब, पीएम मोदी पीएम मोदी तमाम पीएम मोदी कह रहे हैं कि आम आदमी पार्टी आम आदमी पार्टी
अभी हम गुजरात में जा रहे हैं, अभी हम गोवा में जा रहे हैं।
आपदा बोला जा रहा है आम आदमी पार्टी को।
नहीं आपदा है, आपदा, इसको भगाना है दिल्ली से।
देखो, किसी पार्टी को आपदा बोलना, तो आपदा में से वो अवसर ढूंढ रहे हैं। पहले भी कहते ना, आपदा में से अवसर ढूंढेंगे, तो ये गलत है। हर एक पार्टी को लड़ने का अधिकार है, उसको गालियां देने का आपदा मतलब हमें वो कह रहे हैं हम क्राइसिस हैं, हम मुश्किल हैं, हम दिल्ली के लोगों के लिए कोई कोई आ, मतलब ट्रबल मेकर हैं। तो जो अपना ध्यान दें मोदी जी, वो विश्व गुरु बन गए, विश्व गुरु बन गए। ट्रंप ने बुलाया नहीं अपनी ओथ सेरेमनी में, बाकी छोटे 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 देश के राष्ट्रपतियों को बुलाया हुआ है।
सर
कहां गए विश्व गुरु हमारे? उनको बोलो अपने काम पे ध्यान दें।
सर दिल्ली का चुनाव गाली गलौज पर आ गया सर।
ईडी ईडी को मिला है प्रोसिक्यूट करने के लिए।
ईडी दिल्ली में एक्टिव हो गई है।
तो ईडी तो पूरे देश में एक्टिव है, और ईडी और सीबीआई ये ये सिर्फ उन्हीं स्टेटों में क्यों जाती है जहां बीजेपी की सरकार नहीं है? ये तमिलनाडु में छापे, ये बंगाल में छापे, झारखंड में छापे, पंजाब में छापे, दिल्ली में छापे। तो मतलब ईडी को तो एक हथियार की तरह बरत रहे हैं, लेकिन लोगों को सब पता है।
मान साहब, दिल्ली का चुनाव गाली गलौज पे आ गया है। अटैक हुआ है सर आज मुंबई में उनके घर पे।
नहीं, वो देखो दुखदायक है, उसकी जांच होनी चाहिए। और कोई मेरे ख्याल में उनके घर पे मैं, मैंने पढ़ा है कि कोई चाकू से हमला हुआ है। मैं उनकी सेहत की कामना करता
मान साहब, दिल्ली का चुनाव गाली गलौज पे आ गया, नेता एक दूसरे को गाली दे रहे हैं, भाजपा के
हूं। कौन से कौन से नेता गाली दे रहे हैं?
भाजपा के
भाजपा वाले, बस उनके बाद उनको आती ही गालियां, क्या करें अब, गालियां आती हैं बस। वो कभी किसको, क्योंकि उनको बोलना तो आता नहीं है, कोई कोई विकास की बात तो करते नहीं है वो वो तो लड़ाना जानते हैं। वो गाली गलौज की पार्टी जो है वो लोग सब समझते हैं, दिल्ली के लोग हैं, पढ़े लिखे लोग हैं, दिल्ली के लोग गाली गलौज की, हम काम की राजनीति करते हैं, काम की राजनीति को लोग पसंद।
कितनी सीटें आम आदमी पार्टी को? कितनी सीटें आम आदमी पार्टी को? आम आदमी पार्टी को।
मैं रख दो यहाँ अंदर रख दो, अंदर बस अंदर।
ਮੈਂ ਅੱਜ ਡਿਮਾਂਡ ਕਰਦਾ ਕਿ ਭਗਵੰਤ ਮਾਨ, ਤੇਰੇ ਵੱਸ ਦਾ ਰੋਗ ਨਹੀਂ ਭਾਈ, ਤੂੰ ਤਾਂ ਅਸਤੀਫਾ ਦੇ ਦੇ, ਜ਼ਿੰਮੇਵਾਰੀ ਕਿਸੇ ਹੋਰ ਕਾਬਲ ਬੰਦੇ ਨੂੰ ਦੇ ਦੇ ਜਿਹਨੂੰ ਸੁਰਤ ਬੁਰਤ ਹੋਵੇ ਤੇ ਉਹ ਪੰਜਾਬ ਦੇ ਅਮਨ ਸ਼ਾਂਤੀ, ਕਾਨੂੰਨ, ਲਾਅ ਐਂਡ ਆਰਡਰ ਨੂੰ ਬਹਾਲ ਰੱਖ ਸਕੇ। ਮੈਂ ਪੰਜਾਬ ਦੇ ਹੋਮ ਮਿਨਿਸਟਰ ਸਾਹਿਬ, ਜੋ ਮੁੱਖ ਮੰਤਰੀ ਸਾਹਿਬ ਵੀ ਨੇ, ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਜਾਗਦੇ ਹੋ ਕਿ ਸੁੱਤ ਸੌਂ ਗਏ ਹੋ? ਇਹ ਪਤਾ ਸਭ ਨੂੰ ਕਿ ਤੁਸੀਂ ਪੰਜਾਬ 'ਚ ਤੁਹਾਡਾ ਧਿਆਨ ਘੱਟ ਹੀ ਲੱਗ ਰਿਹਾ। ਤੁਸੀਂ ਸੈਰ ਸਪਾਟਾ ਮਹਿਕਮਾ ਲੈ ਲਓ, ਇਹ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਦਿਓ ਜੇ ਤੁਹਾਡੇ ਤੋਂ ਬੇਖੂਬੀ ਨਿਭਾਈ ਨਹੀਂ ਜਾ ਰਹੀ। ਲਾਅ ਐਂਡ ਆਰਡਰ ਪਹਿਲਾਂ ਤਾਂ ਸਿਰਫ ਇਸ ਗੱਲ ਦਾ ਚਿੰਤਾ ਸੀ ਕਿ ਜੀ ਫਿਰੌਤੀ ਦੀ ਫੋਨ ਆ ਰਿਹਾ, ਫਿਰ ਟਾਰਗੇਟਡ ਕਿਲਿੰਗ ਸ਼ੁਰੂ ਹੋ ਗਈਆਂ। ਲੋਕੀ ਅੱਜ ਇਹ ਹਾਲਾਤ ਹੋ ਗਏ ਆ ਕਿ ਲੋਕ ਜਾ ਕੇ ਸਰਕਾਰ ਨੂੰ ਜਾਂ ਪੁਲਿਸ ਨੂੰ ਦੱਸ ਕੇ ਰਾਜੀ ਨਹੀਂ, ਫਿਰੌਤੀ ਦੇ ਕੇ ਰਾਜੀ ਹੈ ਕਿ ਸਾਡੀ ਸ਼ਾਇਦ ਜਾਨ ਬਚ ਜੂ ਫਿਰੌਤੀ ਦਿੱਤਿਆਂ। ਹਫਤਾ ਵਸੂਲੀ, ਜਿਹੜਾ ਸ਼ਾਇਦ ਪਹਿਲਾਂ ਕਦੇ ਪੰਜਾਬ 'ਚ ਇਹ ਜਿਹਾ ਹਾਲਾਤ ਨਹੀਂ ਸੁਣੇ ਸਨ। ਬਾਰਡਰ ਸਟੇਟ ਹੈ ਭਾਈ, Indo Pakistan border, Indo Pak border ਤੇ ਸਥਿਤ ਇਹ ਬਾਰਡਰ ਸਟੇਟ ਹੈ ਔਰ ਅੱਜ ਇੱਥੇ ਲਾਅ ਐਂਡ ਆਰਡਰ ਦੇ ਏਡੇ ਹਾਲਾਤ ਗੰਭੀਰ ਹੋ ਗਏ, ਨਾਜ਼ੁਕ ਹੋ ਗਏ ਕਿ ਕੇਜਰੀਵਾਲ ਸਾਹਿਬ, ਦਿੱਲੀ ਦੇ ਲਾਅ ਐਂਡ ਆਰਡਰ ਦਾ ਤੁਸੀਂ ਫਿਕਰ ਕਰਦੇ ਹੋ, ਜ਼ਿਕਰ ਕਰਦੇ ਹੋ, ਕਦੇ ਪੰਜਾਬ ਦਾ ਵੀ ਫਿਕਰ ਕਰ ਲਓ ਜਿੱਥੇ ਤੁਹਾਡੀ ਸਰਕਾਰ ਹੈ। ਕਿ ਡਰਾਮਾ ਹੀ ਚੱਲਣਾ ਹਰ ਮੁੱਦੇ ਤੇ, ਹਰ ਮੁੱਦੇ ਤੇ ਝੂਠ ਬੋਲਿਆ ਜਾਣਾ? ਔਰ ਚੀਫ ਮਿਨਿਸਟਰ ਸਾਹਿਬ, ਜਿਹਨੂੰ ਨਿਊਜ਼ੀਲੈਂਡ, ਆਸਟ੍ਰੇਲੀਆ, ਦਿੱਲੀ, ਸੱਜਾ ਖੱਬਾ ਫਿਰਨ ਦਾ ਤਾਂ ਬਥੇਰਾ ਸਮਾਂ, ਮਗਰ ਇਹ ਹਾਲਾਤਾਂ ਨੂੰ ਕੰਟਰੋਲ ਕਰਨ ਲਈ ਉਹ ਬਿਲਕੁਲ ਹੀ ਫੇਲ ਹੋ ਗਏ ਆ। ਸਿੱਧੂ ਮੂਸੇਵਾਲੇ ਦਾ ਮਰਡਰ, ਉਸ ਤੋਂ ਬਾਅਦ ਇੰਟੈਲੀਜੈਂਸ ਹੈੱਡਕੁਆਟਰ ਤੇ ਅਟੈਕ। ਸਤਿ ਸ਼੍ਰੀ ਅਕਾਲ ਜੀ। ਅੱਜ ਮਜੀਠੇ ਹਲਕੇ 'ਚ, ਜਿੱਥੇ ਪਹਿਲਾਂ ਪੁਲਿਸ ਸਟੇਸ਼ਨ ਮਜੀਠੇ ਤੇ ਬਲਾਸਟ ਕੀਤਾ ਗਿਆ ਸੀ, ਅੱਜ ਪਿੰਡ ਜੈਂਤੀਪੁਰ ਸਾਡੇ ਸਵਰਗਵਾਸੀ ਚੇਅਰਮੈਨ ਸਾਹਿਬ, ਮੇਰੇ ਬਜ਼ੁਰਗਾਂ ਸਮਾਨ, ਮੇਰਾ ਆਪਣਾ ਸਤਿਕਾਰਯੋਗ ਪਰਿਵਾਰ ਪੱਪੂ ਜੈਂਤੀਪੁਰ ਜੀ ਦੇ ਗ੍ਰਹਿ ਵਿਖੇ ਕੁਝ ਚੰਦ ਮਿੰਟਾਂ ਪਹਿਲਾਂ ਹੀ ਇੱਕ ਗ੍ਰਨੇਡ ਅਟੈਕ ਹੋਇਆ। ਕੋਈ ਆਰਡੀਐਕਸ ਕਹਿ ਰਿਹਾ, ਕੋਈ ਗ੍ਰਨੇਡ ਕਹਿ ਰਿਹਾ, ਕਿਉਂਕਿ ਹਲੇ ਖਬਰ ਆਈ ਰਹੀ ਹੈ, ਉਹ ਵੀਡੀਓ ਮੈਂ ਸਾਂਝੀ ਵੀ ਕੀਤੀ ਹੈ। ਮਗਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਪਿਛਲੇ ਮਹੀਨੇ ਦੋ ਮਹੀਨੇ ਦੇ ਅੰਦਰ ਅੰਦਰ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਸਿਫਤੀ ਦਾ ਘਰ, ਜਿੱਥੇ ਸ੍ਰੀ ਹਰਮੰਦਰ ਸਾਹਿਬ ਹੈ, ਦਰਬਾਰ ਸਾਹਿਬ ਹੈ, ਤੁਸੀਂ ਸਾਰੇ ਜਾਣਦੇ ਹੋ ਉੱਥੇ ਕਿਵੇਂ ਉੱਥੇ ਵੀ ਇਸਲਾਮਾਬਾਦ ਥਾਣੇ ਔਰ ਫਿਰ ਇੱਕ ਥਾਣਾ ਜਿਹੜਾ ਰਣਜੀਤ ਐਵਨਿਊ ਤੇ ਜਿਹੜੀ ਏਅਰਪੋਰਟ ਦੀ ਸੜਕ ਹੈ, ਚੌਂਕੀ ਜਿਹੜੀ ਹੈ, ਬਿਲਕੁਲ ਏਅਰਫੋਰਸ ਸਟੇਸ਼ਨ ਦੇ ਨਾਲ ਲੱਗਦੀ ਹੈ, ਆਰਮੀ ਦੇ ਸਟੇਸ਼ਨ ਦੇ ਨਾਲ ਲੱਗਦੀ ਹੈ, ਮੇਨ ਰੋਡ ਹੈ ਜਿਹੜੀ ਏਅਰਪੋਰਟ ਨੂੰ ਜਾਂਦੀ ਹੈ, ਉੱਥੇ ਬਲਾਸਟ ਹੋਇਆ। ਉਸ ਤੋਂ ਬਾਅਦ ਗੁਰਦਾਸਪੁਰ ਹੋਇਆ। ਘੱਟੋ ਘੱਟ ਦਸ ਗਿਆਰਾਂ ਬਲਾਸਟ ਪਿਛਲੇ ਦੋ ਢਾਈ ਮਹੀਨੇ 'ਚ ਹੋ ਗਏ। ਮੈਂ ਪੰਜਾਬ ਦੇ ਹੋਮ ਮਿਨਿਸਟਰ ਸਾਹਿਬ, ਜੋ ਮੁੱਖ ਮੰਤਰੀ ਸਾਹਿਬ ਵੀ ਨੇ, ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਜਾਗਦੇ ਹੋ ਕਿ ਸੌ ਗਏ ਹੋ? ਇਹ ਪਤਾ ਸਭ ਨੂੰ ਕਿ ਤੁਸੀਂ ਪੰਜਾਬ 'ਚ ਤੁਹਾਡਾ ਧਿਆਨ ਘੱਟ ਹੀ ਲੱਗ ਰਿਹਾ। ਤੁਸੀਂ ਸੈਰ ਸਪਾਟਾ ਮਹਿਕਮਾ ਲੈ ਲਓ, ਇਹ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਦਿਓ ਜੇ ਤੁਹਾਡੇ ਤੋਂ ਬੇਖੂਬੀ ਨਿਭਾਈ ਨਹੀਂ ਜਾ ਰਹੀ। Utter failure law and order. ਪਹਿਲਾਂ ਤਾਂ ਸਿਰਫ ਇਸ ਗੱਲ ਦਾ ਚਿੰਤਾ ਸੀ ਕਿ ਜੀ ਫਿਰੌਤੀ ਦੀ ਫੋਨ ਆ ਰਿਹਾ, ਫਿਰ ਟਾਰਗੇਟਡ ਕਿਲਿੰਗ ਸ਼ੁਰੂ ਹੋ ਗਈਆਂ। ਲੋਕੀ ਅੱਜ ਇਹ ਹਾਲਾਤ ਹੋ ਗਏ ਆ ਕਿ ਲੋਕ ਜਾ ਕੇ ਸਰਕਾਰ ਨੂੰ ਜਾਂ ਪੁਲਿਸ ਨੂੰ ਦੱਸ ਕੇ ਰਾਜੀ ਨਹੀਂ, ਫਿਰੌਤੀ ਦੇ ਕੇ ਰਾਜੀ ਹੈ ਕਿ ਸਾਡੀ ਸ਼ਾਇਦ ਜਾਨ ਬਚ ਜੂ ਫਿਰੌਤੀ ਦਿੱਤਿਆਂ। ਹਫਤਾ ਵਸੂਲੀ, ਜਿਹੜਾ ਸ਼ਾਇਦ ਪਹਿਲਾਂ ਕਦੇ ਪੰਜਾਬ 'ਚ ਇਹ ਜਿਹਾ ਹਾਲਾਤ ਨਹੀਂ ਸੁਣੇ ਸਨ। ਬਾਰਡਰ ਸਟੇਟ ਹੈ ਭਾਈ, Indo Pakistan border, Indo Pak border ਤੇ ਸਥਿਤ ਇਹ ਬਾਰਡਰ ਸਟੇਟ ਹੈ ਔਰ ਅੱਜ ਇੱਥੇ ਲਾਅ ਐਂਡ ਆਰਡਰ ਦੇ ਏਡੇ ਹਾਲਾਤ ਗੰਭੀਰ ਹੋ ਗਏ, ਨਾਜ਼ੁਕ ਹੋ ਗਏ ਕਿ ਕੇਜਰੀਵਾਲ ਸਾਹਿਬ, ਦਿੱਲੀ ਦੇ ਲਾਅ ਐਂਡ ਆਰਡਰ ਦਾ ਤੁਸੀਂ ਫਿਕਰ ਕਰਦੇ ਹੋ, ਜ਼ਿਕਰ ਕਰਦੇ ਹੋ, ਕਦੇ ਪੰਜਾਬ ਦਾ ਵੀ ਫਿਕਰ ਕਰ ਲਓ ਜਿੱਥੇ ਤੁਹਾਡੀ ਸਰਕਾਰ ਹੈ, ਕਿ ਡਰਾਮਾ ਹੀ ਚੱਲਣਾ ਹਰ ਮੁੱਦੇ ਤੇ, ਹਰ ਮੁੱਦੇ ਤੇ ਝੂਠ ਬੋਲਿਆ ਜਾਣਾ। ਔਰ ਚੀਫ ਮਿਨਿਸਟਰ ਸਾਹਿਬ, ਜਿਹਨੂੰ ਨਿਊਜ਼ੀਲੈਂਡ, ਆਸਟ੍ਰੇਲੀਆ, ਦਿੱਲੀ, ਸੱਜਾ ਖੱਬਾ ਫਿਰਨ ਦਾ ਤਾਂ ਬਥੇਰਾ ਸਮਾਂ, ਮਗਰ ਇਹ ਹਾਲਾਤਾਂ ਨੂੰ ਕੰਟਰੋਲ ਕਰਨ ਲਈ ਉਹ ਬਿਲਕੁਲ ਹੀ ਫੇਲ ਹੋ ਗਏ ਆ। ਸਿੱਧੂ ਮੂਸੇਵਾਲੇ ਦਾ ਮਰਡਰ, ਉਸ ਤੋਂ ਬਾਅਦ ਇੰਟੈਲੀਜੈਂਸ ਹੈੱਡਕੁਆਟਰ ਤੇ ਅਟੈਕ ਔਰ ਅੱਜ ਸੰਦੀਪ ਨੰਗਲ ਅੰਬੀਆਂ ਦਾ ਕਤਲ। ਔਰ ਅੱਜ ਹਾਲਾਤ ਇਹ ਬਣ ਗਏ ਆ ਕਿ ਜਿਸ ਇਨਸਾਨ ਤੇ ਪਹਿਲਾਂ ਵੀ ਥ੍ਰੈਟ ਸੀ, ਜੈਂਤੀਪੁਰ ਤੇ, ਪੱਪੂ ਜੀ ਤੇ, ਉਹਦੇ ਮੁੰਡੇ ਦੀਪੂ ਤੇ, ਕਾਲੇ ਤੇ, ਜਿਨ੍ਹਾਂ ਦੀ ਪੁਲਿਸ ਨੂੰ ਪੂਰੀ ਜਾਣਕਾਰੀ ਹੈ। ਮੈਂ ਆਪ ਆਲਾ ਅਫਸਰਾਂ ਨਾਲ, ਪੁਲਿਸ ਦਿਆਂ ਨਾਲ ਇਹ ਗੱਲ ਡਿਸਕਸ ਕੀਤੀ ਕਿ this family is under serious threat ਔਰ ਇਹਨਾਂ ਦਾ ਬਚਾਅ ਕਰਨਾ, ਇਹਨਾਂ ਨੂੰ proper safety and security provide ਕਰਨੀ ਬੜੀ ਜ਼ਰੂਰੀ ਆ। ਮਗਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਦਲੇਰੀ ਵੇਖੋ, ਅੱਜ ਮੋਟਰਸਾਈਕਲ 'ਚ ਲੋਕ ਆਏ ਔਰ ਸ਼ਰੇਆਮ ਬੰਬ ਸਿੱਟ ਕੇ ਗਏ ਆ, ਜਿਹਦੀਆਂ ਵੀਡੀਓ ਵੀਡੀਓਆਂ ਤੋਂ ਕੁਝ ਤਸਵੀਰਾਂ ਵੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕੀਤੀ ਆ। ਆ ਉਹ ਕੁਝ ਤਸਵੀਰਾਂ ਨੇ ਜਿਹੜੀਆਂ ਇਹਦੇ 'ਚ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਵੈਸੇ ਮੈਂ ਟਵੀਟ ਵੀ ਕਰੂੰਗਾ ਔਰ ਵੀਡੀਓ ਮੈਂ ਆਪਦੇ ਟਵਿੱਟਰ ਤੇ ਆਲਰੇਡੀ ਚਲਾਤੀ ਹੈ, ਸਾਹਮਣੇ ਆ ਰਿਹਾ ਹੈ। ਔਰ ਪੁਲਿਸ ਹੁਣ ਨਾ ਕਹਿਣ ਦੀ ਕੋਸ਼ਿਸ਼ ਕਰੇ ਕਿ ਭਾਈ ਇਹ ਤਾਂ ਟਾਇਰ ਪਾਟਿਆ ਸੀ, because ਇਹ ਟਾਇਰ ਨਹੀਂ ਪਾਟਿਆ। ਇਹਦੇ 'ਚ ਜੇ ਤੁਸੀਂ ਅੱਗੇ ਜਾ ਕੇ ਦੇਖੋ ਕਿਵੇਂ ਮੋਟਰਸਾਈਕਲ ਆਇਆ ਔਰ ਮੋਟਰਸਾਈਕਲ ਤੋਂ ਦੋ ਤਿੰਨ ਲੋਕ ਸਵਾਰ ਨੇ ਔਰ ਕਿਵੇਂ ਆ ਬੰਬ ਸਿੱਟਦੇ ਨੇ, ਔਰ ਫਿਰ ਚਿੰਗਾਰੀ ਤੁਹਾਡੇ ਸਾਹਮਣੇ, ਜਿਹੜਾ ਉਹਦਾ ਆਫਟਰਮਾਥ ਹੈ, ਜੋ ਰਿਜ਼ਲਟ ਹੈ, ਉਹ ਸਾਰਿਆਂ ਸਾਹਮਣੇ ਆ ਰਿਹਾ। ਇਸ ਲਈ ਜਾਗੋ ਭਾਈ, ਜਾਗੋ। ਔਰ ਮੈਂ ਅੱਜ ਡਿਮਾਂਡ ਕਰਦਾ ਕਿ ਭਗਵੰਤ ਮਾਨ, ਤੇਰੇ ਵੱਸ ਦਾ ਰੋਗ ਨਹੀਂ ਭਾਈ, ਤੂੰ ਤਾਂ ਅਸਤੀਫਾ ਦੇ ਦੇ, ਜ਼ਿੰਮੇਵਾਰੀ ਕਿਸੇ ਹੋਰ ਕਾਬਲ ਬੰਦੇ ਨੂੰ ਦੇ ਦੇ ਜਿਹਨੂੰ ਸੁਰਤ ਬੁਰਤ ਹੋਵੇ ਤੇ ਉਹ ਪੰਜਾਬ ਦੇ ਅਮਨ ਸ਼ਾਂਤੀ, ਕਾਨੂੰਨ, ਲਾਅ ਐਂਡ ਆਰਡਰ ਨੂੰ ਬਹਾਲ ਰੱਖ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।